ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਆਪ ਦੇ ਤਮਾਮ ਲੀਡਰਸ਼ਿਪ ਬੀਤੀ ਸ਼ਾਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਦਫ਼ਤਰ ਵਿੱਚ ਹੋਏ ਇਕੱਠੇ ਘਟਨਾਕ੍ਰਮ ਦੇ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਦੇ ਹੱਕ ਵਿੱਚ ਆ ਗਏ। ਦੇਰ ਸ਼ਾਮ ਜ਼ਿਲ੍ਹੇ ਦੀ ਤਮਾਮ ਆਪ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇੱਕ ਐਮਪੀ ਨੇ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਉੱਘੇ ਆਗੂ ਦੀ ਮੌਜੂਦਗੀ ਵਿੱਚ ਡਿਪਟੀ ਕਮਿਸ਼ਨਰ ਗੁਰਦਾਸਪੁਰ ਤੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ, ਜਦਕਿ ਦੂਜੇ ਸੀਨੀਅਰ ਆਗੂਆਂ ਵੱਲੋਂ ਵੀ ਉਸ ਨੂੰ ਰੋਕਿਆ ਨਹੀਂ ਗਿਆ। ਉਹਨਾਂ ਕਿਹਾ ਕਿ ਇੱਕ ਐਮਪੀ ਨੂੰ ਅਜਿਹੀ ਸ਼ਬਦਾਵਲੀ ਵਰਤਣਾ ਸ਼ੋਭਾ ਨਹੀਂ ਦਿੰਦਾ, ਜਦਕਿ ਡਿਪਟੀ ਕਮਿਸ਼ਨਰ ਇੱਕ ਜ਼ਿੰਮੇਵਾਰ ਅਹੁਦੇਦਾਰ ਹੈ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਜੋ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਪ੍ਰਤਾਪ ਜੀ, ਜਿੰਨੇ ਵੀ ਗੁਰਦਾਸਪੁਰ ਦੀ ਲੀਡਰਸ਼ਿਪ ਜੀ, ਉਹਨਾਂ ਨੇ ਜਿਹੜੀ ਅੱਜ ਘਾਣ ਨਿੰਦਣਯੋਗ ਸ਼ਬਦਾਵਲੀ ਵਰਤੀ ਹੈ। ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਸਾਡੇ ਸ਼ੈਰੀ ਕਲਸੀ ਜੀ ਐਮਐਲਏ ਬਟਾਲੇ ਤੋਂ, ਰੰਧਾਵਾ ਸਾਹਿਬ, ਜਗਰੂਪ ਜੀ, ਸ਼ਮਸ਼ੇਰ ਭਾਜੀ, ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਇਹਦੀ ਅੱਜ ਅਸੀਂ ਬਹੁਤ ਘਾਣ ਨਿੰਦਾ ਕਰਦੇ ਹਾਂ। ਬਹੁਤ ਮਾੜੀ ਸ਼ਬਦਾਵਲੀ ਦੇ ਨਾਲ ਅੱਜ ਮੈਂ ਦੇਖ ਰਿਹਾ ਸਾਂ ਸੁਖਜਿੰਦਰ ਸਿੰਘ ਰੰਧਾਵਾ, ਇਹ ਬੜਾ ਬਹੁਤ ਕਹਿਣਯੋਗ ਗੱਲ ਨਹੀਂ ਗੀ। ਇੱਕ ਐਮਐਲਏ, ਇੱਕ ਮੈਂਬਰ ਆਫ ਪਾਰਲੀਮੈਂਟ, ਇੱਕ ਡੀਸੀ ਦੀ ਚੇਅਰ ਦੇ ਨਾਲ ਇੰਨੀ ਮਾੜੀ ਸ਼ਬਦਾਵਲੀ ਦੇ ਨਾਲ ਬੋਲੇ। ਆਪਣੀ ਸਰਕਾਰ ਦੇ ਵਿੱਚ, ਪਾਵਰ ਦੇ ਵਿੱਚ ਕਿੱਦਾਂ ਬੋਲਦੇ ਹੋਣਗੇ? ਗੱਲ ਤੁਸੀਂ ਸਵਾਲ ਕਰ ਰਹੇ ਜੇ ਵੋਟਾਂ ਕੱਟਣ ਦੀ, ਤੁਸੀਂ ਸਵਾਲ ਕਰ ਰਹੇ ਜੇ, ਮੇਰੇ ਨਾਲੋਂ ਵੱਧ ਪਤਾ ਤੁਹਾਡੇ ਚੈਨਲਾਂ ਦੇ ਵਿੱਚ ਰਿਕਾਰਡ ਹੈ। ਮੈਂ ਫਤਿਹਗੜ੍ਹ ਚੂੜੀਆਂ ਦਾ ਰਿਕਾਰਡ, 2019 ਦੇ ਵਿੱਚ ਕਿੰਨੇ ਇਹਨਾਂ ਨੇ ਕਤਲ ਕਰਾਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ, ਰਿਕਾਰਡ ਆਪਣੇ ਚੈਨਲਾਂ ਤੋਂ ਕੱਢ ਕੇ ਵੇਖਿਓ। ਇਲੈਕਸ਼ਨਾਂ ਦੇ ਵਿੱਚ ਇੱਕ ਪਰਿਵਾਰਾਂ ਨੂੰ ਮਰਵਾਇਆ, ਦੂਜਾ ਭਰਾ ਉਹਨਾਂ ਦੇ ਅੰਦਰ ਕਰਾਏ। ਤ੍ਰਿਪਤ ਰਜਿੰਦਰ ਬਾਜਵਾ ਨੇ 190 ਪੰਚਾਇਤਾਂ ਦੇ ਵਿੱਚੋਂ ਕਿੰਨੀਆਂ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਕਰਾਈ ਹੈ? ਮੈਂ ਅੱਜ ਦੇ ਦਿਨ ਦੇ ਵਿੱਚ ਸ਼ਾਮ ਤੱਕ ਹੀ ਗੱਲ ਕਰ ਰਹੀ ਸੀ ਜਗਰੂਪ ਜੀ, ਅੱਜ ਮੈਂ 26 ਤੋਂ 27 ਪਿੰਡਾਂ ਦੇ ਵਿੱਚ ਸਰਬਸੰਮਤੀਆਂ ਕਰਕੇ ਆਇਆ। ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪਣਾ ਰਿਕਾਰਡ ਕੱਢ ਕੇ ਦੱਸੇ, ਪੰਚਾਇਤ ਮੰਤਰੀ ਸੀ, ਮੌਜੂਦਾ ਪੰਚਾਇਤ ਮੰਤਰੀ ਸੀ ਪੰਜਾਬ ਸਰਕਾਰ ਦਾ, ਕਿੰਨੀਆਂ ਇਹਨਾਂ ਨੇ ਸਰਬਸੰਮਤੀਆਂ ਕਰਾਈਆਂ। ਹਰ ਇੱਕ ਪਿੰਡ ਦੇ ਵਿੱਚ ਇਹਨਾਂ ਨੇ ਆਪਣੇ ਕਾਂਗਰਸ ਦੇ ਹੀ ਪੜ੍ਹਾ ਪੜ੍ਹਾ ਕੇ ਮਰਵਾਏ। ਆਮ ਆਦਮੀ ਪਾਰਟੀ ਦੇ ਔਰ ਅਕਾਲੀ ਦਲ ਦੀ ਟੀਮ ਨੂੰ ਕਿਸੇ ਨੂੰ ਵੀ ਬੀਡੀਓ ਦਫ਼ਤਰ ਦੇ ਲਾਗੇ ਨਹੀਂ ਆਉਣ ਦਿੱਤਾ ਗਿਆ। ਵੇਖੋ, ਜੋ ਸੱਚ ਹੈ ਸੱਚ ਹੈ। ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ, ਜਿੰਨੀ ਵੀ ਕਾਂਗਰਸ ਦੀ ਟੀਮ ਹੈ, ਇਹਨਾਂ ਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਵੀ ਗਾਂਹ ਵਾਸਤੇ ਜਿਹੜੀ ਤੁਸੀਂ ਗੱਲ ਕਰ ਰਹੇ ਜੇ ਆਮ ਆਦਮੀ ਪਾਰਟੀ ਦੇ ਵਰਕਰ ਨੂੰ, ਕੌਣ ਕਹਿੰਦਾ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਜਗ੍ਹਾ ਨਹੀਂ ਮਿਲਦੀ? ਇੱਕ ਬੰਨੇ ਉਹ ਕਹਿ ਰਹੇ ਆ ਸਾਨੂੰ ਚੁੱਲ੍ਹਾ ਟੈਕਸ ਨਹੀਂ ਦੇ ਰਹੇ, ਇੱਕ ਬੰਨੇ ਉਹ ਕਹਿ ਰਿਹਾ ਆਪਣੀਆਂ ਚੀਕਾਂ ਮਾਰ ਰਹੇ ਨੇ। ਕੌਣ ਕਹਿ ਰਿਹਾ? ਤੁਸੀਂ ਵਿੱਚੋਂ ਵੀਰ ਕਹਿ ਰਹੇ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਕੋਈ ਡਰ ਨਹੀਂ ਹੈ। ਕਿਉਂ ਡਰ ਹੈ? ਡਰ ਕਾਹਦਾ ਹੋਣਾ ਇਹਦੇ ਵਿੱਚ ਜੀ? ਕੋਈ ਡਰ ਨਹੀਂ ਹੈ। ਤੁਸੀਂ ਮੈਨੂੰ ਦੱਸੋ, ਮੇਰਾ ਵੇਖੋ, ਤੁਸੀਂ ਮੈਨੂੰ ਦੱਸੋ ਕਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਆਂਦਾ ਮੈਂ ਇਲੈਕਸ਼ਨ ਲੜਾਈ ਲੜਾਊਂਗਾ, ਮੈਂ ਲੜਾ ਦੂੰਗਾ, ਮੈਨੂੰ ਦੱਸੋ ਤੁਸੀਂ। ਮੈਂ ਤੁਹਾਨੂੰ ਦੌਕਾ ਨਹੀਂ ਮਾਰ ਲਿਆ, ਮੈਂ ਦੌਕਾ ਨਹੀਂ ਮਾਰ ਲਿਆ। ਮੇਰੀ ਵੇਖੋ ਆਵਾਜ਼ ਵੀ ਹੈ ਨਾ, ਜਾਂ ਤੇ ਕੋਈ ਮੈਂ ਮਾੜਾ ਬੋਲ ਰਿਹਾ, ਮੈਂ ਜਾਂ ਤੇ ਕੋਈ ਮੇਰੀ ਜ਼ਬਾਨ ਤੋਂ ਕੋਈ ਮਾੜਾ ਸ਼ਬਦ ਨਿਕਲਿਆ। ਵੇਖੋ ਰਾਤੀ ਮੈਂ ਇਦਾਂ ਨਹੀਂ, ਤੁਸੀਂ ਮੇਰੇ ਭਰਾ ਜੇ। ਹੁਣ ਕਈ ਵਿਚਾਰੇ ਦੂਰ ਵੀ ਖੜੇ ਹੋ ਸਕਦੇ, ਉਹਨਾਂ ਨੂੰ ਆਵਾਜ਼ ਨਾ ਸੁਣਦੀ ਹੋਵੇ, ਫਿਰ ਤੁਸੀਂ ਕਹੋਗੇ ਹੌਲੀ ਬੋਲਦੇ। ਦੇਖੋ, ਬਹੁਤ ਮਾੜੀ ਗੱਲ ਹੈ, ਇੱਕ ਡੀਸੀ ਦੀ ਚੇਅਰ ਦੇ ਨਾਲ, ਇੱਕ ਪੋਸਟ ਦੇ ਨਾਲ ਇੰਨੀ ਪੜ੍ਹਾਈ ਕਰਕੇ ਡੀਸੀ ਦੀ ਕੁਰਸੀ ਤੇ ਪਹੁੰਚਿਆ ਜਾਂਦਾ ਵਾ, ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਦਾ, ਤੁਸੀਂ ਕਿਸੇ ਪਰਿਵਾਰ ਦੇ ਨਾਲ, ਚੰਗੇ ਪਰਿਵਾਰ ਦੇ ਨਾਲ ਜੁੜੇ ਜੇ, ਇਹੋ ਜਿਹੀ ਸ਼ਬਦਾਵਲੀ ਨਾ ਜ਼ਿਆਦਾ ਕਿਸੇ ਨੂੰ ਮਾੜਾ ਸ਼ਬਦ ਬੋਲ ਕੇ ਕੋਈ ਕੰਮ ਨਹੀਂ ਹੋ ਜਾਣਾ। ਤੁਸੀਂ ਕਹਿ ਰਹੇ ਜੇ ਵੀਡੀਓ, ਮੈਂ ਆਪ ਵੀਡੀਓ ਦੇ ਵਿੱਚ ਦੇਖ ਰਿਹਾ, ਪੱਤਰਕਾਰਾਂ ਨੇ ਵੀਡੀਓ ਬਣੀ ਆ, ਵੀਡੀਓ ਦੇ ਵਿੱਚ ਵੀਡੀਓ ਦਫ਼ਤਰ ਮੌਜੂਦ ਨੇ, ਵੀਡੀਓ ਦੇ ਵਿੱਚ ਐਸੇ ਪ੍ਰੈਸ਼ਰ ਬਣਾਇਆ ਜਾ ਰਿਹਾ, ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਇਸੇ ਕਰਕੇ ਥੋੜੇ ਪਜਲ ਹੋਏ ਫਿਰਨੇ। ਹੋਰ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਡੀਸੀ ਸਾਹਿਬ ਦੇ ਨਾਲ ਖੜੇ ਹਾਂ। ਔਰ ਚੋਣ ਕਮਿਸ਼ਨ ਨੂੰ ਮੇਰੀ ਮੰਗ ਹੈ ਕਿ ਜੋ ਵੀ ਇਹਨਾਂ ਭੱਦੀ ਸ਼ਬਦਾਵਲੀ ਬੋਲੀ, ਉਹਦੇ ਦੇ ਉੱਤੇ ਐਕਸ਼ਨ ਲਿਆ ਜਾਵੇ, ਜਿਹੜੀ ਬਣਦੀ ਕਾਰਵਾਈ ਇਹਨਾਂ ਦੀ ਕਾਰਵਾਈ ਕੀਤੀ ਜਾਵੇ। ਬਹਿਣ ਨੂੰ ਚੇਅਰਾਂ ਲੱਗੀਆਂ, ਦਫ਼ਤਰ ਦੇ ਵਿੱਚ ਆਪਾਂ ਮਾੜਾ ਸ਼ਬਦ ਥੋੜੀ ਬੋਲ ਸਕਦੇ। ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਆਪਾਂ ਕਿਸੇ ਵੀ ਦਫ਼ਤਰ ਦੇ ਵਿੱਚ ਆਪਾਂ ਮਾੜੀ ਸ਼ਬਦਾਵਲੀ ਨਹੀਂ ਬੋਲ ਸਕਦੇ? ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਵੀ ਬੈਠ ਸਕਦੀ ਆ, ਐਮਐਲਏ ਸਾਹਿਬ ਬੈਠ ਸਕਦੇ ਨੇ, ਐਮਪੀ ਬੈਠਣ ਨੂੰ ਚੇਅਰਾਂ ਲੱਗੀਆਂ ਨੇ, ਬੈਠ ਕਿਸੇ ਤਰੀਕੇ ਨਾਲ ਗੱਲ ਕਰ ਸਕਦੇ, ਆਪਾਂ ਮਾੜਾ ਨਹੀਂ ਬੋਲ ਸਕਦੇ।
ਜੋ ਹੋਇਆ ਬਹੁਤ ਹੀ ਨਿੰਦਨਯੋਗ ਹੋਇਆ। ਲੋਕ ਆਪਣਾ ਨੁਮਾਇੰਦਾ ਚੁਣਦੇ ਨੇ, ਕਿਉਂ ਚੁਣਦੇ ਨੇ? ਵੀ ਉਹ ਸੰਸਕਾਰੀ ਹੋਊਗਾ, ਆਏਗੇ ਦੀ ਇੱਜ਼ਤ ਕਰੂਗਾ ਔਰ ਸਾਡੇ ਸਿਰ ਤੇ ਹੱਥ ਰੱਖੂਗਾ, ਜਿਹੜੀ ਸਾਡੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਤਰਜੀਹ ਦੇਊਗਾ। ਪਰ ਅੱਜ ਜੋ ਮਰਿਆਦਾ ਡੀਸੀ ਆਫਿਸ ਦੀ ਸੀ, ਅੱਜ ਮੈਂ ਚੋਣ ਕਮਿਸ਼ਨ ਤੋਂ ਮੰਗ ਕਰਦਾ ਵੀ ਜਿਹੜੀ ਉਹ ਮਰਿਆਦਾ ਬਿਲਕੁਲ ਸੁੱਟੀ ਗਈ ਹੈ ਥੱਲੇ। ਇੱਕ ਡੀਸੀ ਸਾਹਿਬ ਨੂੰ ਐਡੀ ਭੱਦੀ ਸ਼ਬਦਾਵਲੀ ਚ ਬੋਲਿਆ ਗਿਆ। ਜਿਸ ਤਰ੍ਹਾਂ ਤੁਹਾਨੂੰ ਸ਼ਾਇਦ ਯਾਦ ਹੋਣਾ, ਬਟਾਲੇ ਬਲਾਸਟ ਹੋਇਆ ਸੀ ਤੇ ਬੈਂਸ ਬ੍ਰਦਰ ਆਏ ਸੀ ਉੱਥੇ। ਬੈਂਸ ਬ੍ਰਦਰ ਨੇ ਆਖਿਆ ਸੀ ਡੀਸੀ ਨੂੰ, ਡੀਸੀ ਸਾਹਿਬ ਨੂੰ ਵੀ ਇਹ ਤੁਹਾਡੇ ਬਾਪ ਦਾ ਦਫ਼ਤਰ ਨਹੀਂ। ਪਰ ਉਦੋਂ ਫਿਰ ਨਾ ਤੇ ਕੋਈ ਚੋਣ ਜਾਬਤਾ ਲੱਗਾ ਸੀ ਉਦੋਂ। ਉਦੋਂ ਸਰਕਾਰ ਕਾਂਗਰਸ ਦੀ ਸੀ ਤੇ ਉਹਦੇ ਤੇ ਪਰਚਾ ਕੀਤਾ ਗਿਆ ਸੀ, ਉਹਦੇ ਤੇ ਕਾਰਵਾਈ ਕੀਤੀ ਗਈ ਸੀ। ਪਰ ਅੱਜ ਦੁੱਖ ਦੀ ਗੱਲ ਇਹ ਹੈ, ਅੱਜ ਚੋਣ ਕਮਿਸ਼ਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਅੱਜ ਜਿਹੜੀ ਇਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਆਖਿਆ ਗਿਆ ਲੱਤਾਂ 'ਚ ਜਾਨ ਹੈ ਨਹੀਂ, ਹੱਦ ਹੋ ਗਈ। ਇਹ ਮਰਿਆਦਾ ਕੋਈ?
ਕਿਹੜੀ ਭਾਸ਼ਾ ਬੋਲ ਰਹੇ ਆਪਾਂ? ਫਿਰ ਆਖਿਆ ਜਾ ਰਿਹਾ ਵੀ ਦਫ਼ਤਰ ਚੋਂ ਬਾਹਰ ਨਹੀਂ ਨਿਕਲਣ ਦੇਵਾਂਗੇ, ਇਹ ਕੀ ਹੈ? ਫਿਰ ਸਿਕਿਉਰਿਟੀ ਨਾਲ ਅੰਦਰ ਆ ਰਹੇ ਆ, ਇਹ ਏਡੀ ਬਦਮਾਸ਼ੀ। ਅਸੀਂ ਵੀ ਵਿਰੋਧੀ ਧਿਰ ਚ ਰਹੇ ਆ, ਅਸੀਂ ਕਿੰਨਾ ਕੁ ਦਬਾਇਆ, ਕਿੰਨੀਆਂ ਕੁ ਅਸੀਂ ਚੀਕਾਂ ਮਾਰੀਆਂ। ਇਹ ਕਹਿੰਦੇ ਨੇ ਬੀਡੀਓ ਜਿਹੜੇ ਨੇ ਐਮਐਲਏ ਨੇ ਆਪਣੇ ਲੁਕਾ ਕੇ ਰੱਖੇ ਨੇ। ਆ ਤੇ ਮੈਂ ਪੁੱਛਣਾ ਚਾਹੁੰਦਾ ਵਿਰੋਧੀ ਧਿਰ ਦੇ ਨੇਤਾ ਨੂੰ, ਤੇ ਕੱਲ ਤੇ ਦੁਪਹਿਰੇ ਤੁਸੀਂ ਬੀਡੀਓ ਨਾਲ ਬਹਿ ਕੇ ਧਾਰੀਵਾਲ ਦੇ ਵਿੱਚ ਕੁਰਸੀਆਂ ਤੇ ਬਹਿ ਕੇ ਆਪਣੀਆਂ ਫੇਸਬੁੱਕਾਂ ਤੇ ਫੋਟੋਆਂ ਪਾ ਰਹੇ ਸੀ, ਉਹ ਕੌਣ ਸੀ? ਉਹ ਕੌਣ ਸੀ? ਹੱਦ ਹੋ ਗਈ ਝੂਠ। ਸੱਚਾਈ ਗੱਲ ਇਹ ਹੈ, ਇਹ ਬੁਖਲਾ ਗਏ ਨੇ। ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ ਦੇ ਵਿੱਚ ਕਈ ਸਰਬਸੰਮਤੀਆਂ ਹੋ ਰਹੀਆਂ ਨੇ। ਦੁੱਖ ਦੀ ਗੱਲ ਹੈ, ਜਿੱਥੇ ਸਰਬਸੰਮਤੀ ਹੋ ਰਹੀ ਹੈ, ਜਿੱਥੇ ਇਹਨਾਂ ਨੂੰ ਪਤਾ ਲੱਗ ਰਿਹਾ, ਉੱਥੇ ਜਾ ਜਾ ਕੇ ਪਹੁੰਚ ਪਹੁੰਚ ਕੇ ਫਿਰ ਜਿਹੜਾ ਵਾ ਉਹ ਘਰ ਪਾੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਦਾ ਐਂਟੀ ਲੱਭੋ ਹੈ ਕਿਹੜਾ। ਲੋਕ ਡਰਦੇ ਇਹਨਾਂ ਨੂੰ ਇਹ ਨਹੀਂ ਦੱਸ ਰਹੇ ਵੀ ਆ ਸਾਡੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ। ਅੱਜ ਇਹਨਾਂ ਨੂੰ ਆਗੂ ਪਿੰਡਾਂ ਚੋਂ ਨਜ਼ਰ ਨਹੀਂ ਆ ਰਹੇ। ਮੈਂ ਮਾਣ ਕਰਦਾ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ, ਕਹਿੰਦੇ 5 ਲੱਖ ਰੁਪਈਆ ਉਹਨੂੰ ਦਵਾਂਗੇ ਜਿਹੜਾ ਪਿੰਡ 'ਚ ਸਰਬਸੰਮਤੀ ਕਰੂ। ਅਸੀਂ ਕਿਸੇ ਵੀ ਸਿੰਬਲ ਤੇ ਇਲੈਕਸ਼ਨ ਨਹੀਂ ਲੜਾਵਾਂਗੇ, ਕਿਉਂਕਿ ਭਾਈਚਾਰਕ ਇਲੈਕਸ਼ਨ ਆ। ਪਿੰਡਾਂ ਦੇ ਵਿੱਚੋਂ ਜਦੋਂ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੰਨੀ ਗੱਲ ਕਹਿਤੀ ਹੈ ਵੀ ਅਸੀਂ ਵਿਦਆਊਟ ਸਿੰਬਲ ਸਰਬਸੰਮਤੀ ਨੂੰ 5 ਲੱਖ ਦੇਵਾਂਗੇ, ਆਪੇ ਪਿੰਡ ਵਾਲਾ ਆਪਣਾ ਨੁਮਾਇੰਦਾ ਜਿਹੜਾ ਉਹ ਪਸੰਦ ਕਰੇ, ਚੁਣੇ, ਚੁਣ ਕੇ ਆ ਜਾਏ, ਕੌਣ ਮਨਾ ਕਰੂਗਾ? ਜਦੋਂ ਪਿੰਡ ਸਾਰਾ ਇੱਕ ਪਾਸੇ ਹੈ, ਫਿਰ ਉਹਨੂੰ ਕੌਣ ਮਨਾ ਕਰ ਸਕਦਾ ਹੈ? ਪਰ ਬੁਖਲਾਹਟ ਹੋ ਗਈ, ਜਿਸ ਤਰ੍ਹਾਂ ਦੀਵਾ ਬੁੱਝਣ ਤੋਂ ਪਹਿਲਾਂ ਫੜਫੜਾਉਂਦਾ ਹੈ ਨਾ। ਮੈਂ ਦੇਖ ਰਿਹਾ ਇਹ ਉਹ ਲੀਡਰਸ਼ਿਪ ਹੈ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਮੇਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਆ, ਪਰ ਅੱਜ ਇਹਨਾਂ ਦੀ ਜੋ ਬੁਖਲਾਹਟ ਉਹ ਤੁਹਾਡੇ ਸਾਹਮਣੇ ਹੈ। ਆ ਕੱਲ ਮੈਂ ਕਹਿੰਦਾ ਅਸੀਂ ਅਫਸਰ ਚਾਹੇ ਲੇਡੀਜ਼ ਹੋਵੇ, ਆਪਾਂ ਦਿਲੋਂ ਸਤਿਕਾਰ ਕਰਦੇ ਹਾਂ। 200-200 ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕੈਸੀਆਂ ਭਾਸ਼ਾ ਬੋਲ ਰਹੇ ਨੇ, ਇਹ ਮਰਿਆਦਾ ਕੋਈ? ਉਸ ਤੋਂ ਬਾਅਦ ਕੱਲ 400-500 ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿਣ ਨਹੀਂ ਦੇ। ਹੱਦ ਹੋ ਗਈ, ਬਹਿਣ ਤੇ ਤੁਸੀਂ ਨਹੀਂ ਦੇਂਦੇ, ਅਫਸਰ ਤੇ ਬੈਠੇ ਨੇ। ਕੱਲ ਹੁਣ 500 ਬੰਦਾ ਬੀਡੀਓ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਹਾ। ਉੱਥੇ ਹੁਣ ਦੋਵੇਂ ਪਾਰਟੀਆਂ ਅਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ। ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ ਤੇ ਫਿਰ ਉੱਥੇ ਕੌਣ ਬੈਠਾ ਸੀ? ਸੋ ਇਹ ਬੁਖਲਾਹਟ ਦਾ ਦੇਖੋ, ਮੈਂ ਤੁਹਾਨੂੰ ਦੱਸਦਾ, ਇਹਨਾਂ ਨੂੰ ਇੱਕ ਗੱਲ ਪੁੱਛ ਲਓ ਵੀ ਬਹਿੰਦਾ ਕੌਣ ਨਹੀਂ ਆ। ਕਦੀ ਕਹਿ ਦਿੰਦੇ ਬੀਡੀਓ ਨਹੀਂ ਲੱਭਦਾ, ਕਦੀ ਕਹਿ ਦਿੰਦੇ ਸੈਕਟਰੀ ਨਹੀਂ ਲੱਭਦਾ। ਹੱਦ ਹੋ ਗਈ ਇਹ।
ਐਮਐਲਏ ਸਾਹਿਬ, ਉਧਰ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੂੰ ਡੀਸੀ ਸਾਹਿਬ ਕਹਿੰਦੇ ਨੇ ਕਿ ਤੁਸੀਂ ਦਫ਼ਤਰ ਤੋਂ ਬਾਹਰ ਚਲੇ ਜਾਓ ਜੀ, ਉਹ ਮਰਿਆਦਾ ਹੈ?
ਦੇਖੋ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਜਿਹੜੀ ਉਹਨਾਂ ਦੀ ਸ਼ਬਦਾਵਲੀ ਆ ਉਹ ਮਰਿਆਦਾ? ਇਹ ਕਦੋਂ ਕਿਹਾ ਗਿਆ ਹੋਊਗਾ? ਹਰ ਬੰਦਾ ਆਪਣੇ ਘਰ ਦੇ ਵਿੱਚ ਆਪਣੀ ਇੱਜ਼ਤ ਰੱਖਦਾ ਹੈ, ਉਹ ਡੀਸੀ ਨਹੀਂ ਹੈ। ਹੁਣ ਜੇ ਡੀਸੀ ਦਫ਼ਤਰ ਇੱਕ ਸਿਕਿਉਰਿਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ, ਇਹ ਮਰਿਆਦਾ ਬਣਦੀ?
ਪਿਓ ਦਾ ਦਫ਼ਤਰ
ਇਹ ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ ਤੇਰੇ ਪਿਓ ਦਾ ਦਫ਼ਤਰ, ਤੇ ਫਿਰ ਡੀਸੀ ਸਾਹਿਬ ਕੀ ਕਹਿਣਗੇ ਵੀ ਆਓ ਬੈਠੋ ਜੀ, ਤੁਹਾਨੂੰ ਚਾਹ ਪਿਆਈਏ, ਰੋਟੀ ਖਵਾਈਏ ਜੀ।
ਪਿਓ ਦਾ ਦਫ਼ਤਰ।
ਫਿਰ ਤੇ ਜੁੱਤੀਆਂ ਮਾਰਨ ਵਾਲੀਆਂ ਰਹਿ ਗਈਆਂ ਫਿਰ ਹੋਰ ਤੇ।
ਉਸੇ ਵੇਲੇ ਪੁਲਿਸ ਕਾਰਵਾਈ ਕਿਉਂ ਨਹੀਂ ਕੀਤੀ ਜੀ? ਡਿਪਟੀ ਕਮਿਸ਼ਨਰ ਦੇ ਕੋਲ ਪਾਵਰਸ ਨੇ ਜੀ, ਉਸੇ ਵੇਲੇ ਅਰੈਸਟ ਕਰਾ ਸਕਦੇ ਹੋ।
ਦੇਖੋ ਜੀ, ਉਹਨਾਂ ਨੇ ਕੰਪਲੇਂਟ ਪਾਈ ਹੋਊਗੀ ਉਹਨਾਂ ਨੇ ਵੀ, ਪਰ ਦੁੱਖ ਦੀ ਗੱਲ ਇਹ ਹੈ, ਅਸੀਂ ਅਫਸਰ ਸਾਹਿਬਾਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਇਹ ਤੁਹਾਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਨੇ, ਇਹਨਾਂ ਦੇ ਪੱਲੇ ਕੁਛ ਨਹੀਂ। ਅਸੀਂ ਤੁਹਾਡੇ ਨਾਲ ਚਟਾਨ ਬਣ ਕੇ ਖੜੇ ਹਾਂ ਰਾਤ ਦਿਨ। ਜੇ ਕਿਤੇ ਇਹਨਾਂ ਨੇ ਸਾਡੇ ਅਫਸਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਫਸਰਾਂ ਦੇ ਨਾਲ ਤੁਹਾਨੂੰ ਖਲੋਤੀ ਨਜ਼ਰ ਆਊਗੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦਫ਼ਤਰ ਖੁੱਲੇ ਨੇ, ਅਫਸਰ ਬੈਠੇ ਨੇ, ਫੇਰ ਆਖੀ ਜਾਂਦੇ ਆ ਬੰਦ ਹੋ ਗਏ ਜੀ, ਸਾਨੂੰ ਆਹ ਨਹੀਂ ਮਿਲ ਰਿਹਾ, ਸਾਨੂੰ ਜੇ ਨਹੀਂ ਮਿਲ ਰਿਹਾ। ਕੱਲ ਪੁੱਛੋ ਹਾਂ ਕਾਂਗਰਸੀ ਵਰਕਰਾਂ ਨੂੰ, ਕੱਲ ਪ੍ਰਤਾਪ ਬਾਜਵਾ ਜੀ ਆ ਕੇ ਬੈਠ ਕੇ ਕਿੰਨੇ ਚੁੱਲ੍ਹੇ ਟੈਕਸ ਦੇ ਕੇ ਗਏ ਨੇ, ਕੀ ਕਰਕੇ ਗਏ ਨੇ, ਦੱਸਿਆ ਕਿਉਂ ਨਹੀਂ ਫਿਰ ਉਹਨਾਂ ਨੇ ਮੀਡੀਆ 'ਚ?
ਆਹ ਸਬੂਤ ਵੇਖੋ, ਤੁਸੀਂ ਕਹਿੰਦੇ ਨਾ ਸੈਕਟਰੀ ਨਹੀਂ ਹੈਗੇ, ਆਹ ਤਿੰਨ ਸੈਕਟਰੀ ਆ ਵੇਖੋ, ਬਾਜਵਾ ਸਾਹਿਬ ਬੈਠੇ ਆ, ਬੀਡੀਓ ਸਾਹਿਬ, 3 ਤੋਂ 4 ਪੰਚਾਇਤ ਸੈਕਟਰੀ ਮੌਕੇ ਤੇ ਆ।
ਹੱਦ ਹੋ ਗਈ।
ਤੁਸੀਂ ਇਲਜ਼ਾਮ ਲਾ ਰਹੇ ਹੋ ਨਾ, ਆਹ ਵੇਖੋ ਸਬੂਤ। ਆਹ ਬਾਜਵਾ ਸਾਹਿਬ ਨੇ, ਆਹ ਚਾਰ ਪੰਚਾਇਤ ਸੈਕਟਰੀ ਖਲੋਤੇ ਆ, ਆਹ ਬੀਡੀਓ ਸਾਹਿਬ ਬੈਠੇ ਆ।
ਹੁਣ ਇਹ ਦੱਸੋ
ਹੁਣ ਪ੍ਰਤੱਖ ਨੂੰ ਤੇ ਪ੍ਰਮਾਣ ਦੀ ਲੋੜ ਨਹੀਂ। ਐਨਓਸੀ ਇਹਨਾਂ ਨੂੰ ਦਿੱਤੀਆਂ ਗਈਆਂ, ਸਾਰਾ ਕੁਝ ਦਿੱਤਿਆ ਗਿਆ, ਰੋਡ।
ਆਪਣੀ ਫੋਟੋ ਬਾਈ ਇਹ ਹੁਣ ਇਹ ਮੈਂ ਤੁਹਾਨੂੰ ਮੇਨ ਗੱਲ ਦੱਸ ਦਿਆਂ ਜੀ, ਅਸਲ ਦੇ ਵਿੱਚ ਕਹਿਣ ਦਾ ਭਾਵ ਇਹਨਾਂ ਨੂੰ ਪਿੰਡਾਂ ਦੇ ਵਿੱਚ ਹੁਣ ਖਲੋਣ ਵਾਸਤੇ ਬੰਦੇ ਨਹੀਂ ਨਜ਼ਰ ਆ ਰਹੇ, ਔਰ ਇਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਵੱਧ ਰਿਹਾ ਹੈ, ਇਹ ਜਿਹੜੀਆਂ ਰੂਟਸ ਨੇ, ਜਿਹੜੀਆਂ ਇਹਨਾਂ ਦੀਆਂ ਜੜ੍ਹਾਂ ਲੱਗ ਰਹੀਆਂ ਨੇ, ਕਿਤੇ ਇਹ ਜੜ੍ਹਾਂ ਨਾ ਲੱਗ ਜਾਣ। ਆਪਾਂ ਪੰਜਾਬ ਦੇ ਵਿੱਚ ਇੱਕ ਮੈਸੇਜ ਦੇ ਦਈਏ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ, ਹਾਏ ਸਾਡੇ ਨਾਲ ਬਹੁਤ ਧੱਕਾ ਹੋਇਆ। ਸੋ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਜਿਹੜਾ ਪ੍ਰਤੱਖ ਜਿਹੜਾ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਦੁੱਧ ਦਾ ਦੁੱਧ ਕੀ ਹੈ ਤੇ ਪਾਣੀ ਦਾ ਪਾਣੀ ਕੀ ਹੈ। ਸੋ ਇਹ ਬਿਲਕੁਲ ਇੱਕ ਜਿਸ ਤਰ੍ਹਾਂ ਮੈਂ ਕਹਿ ਸਕਦਾ ਵੀ ਐਕਟਿੰਗਾਂ ਹੁੰਦੀਆਂ ਨੇ ਜਿਹੜੀਆਂ, ਉਹ ਚੱਲ ਰਹੀਆਂ ਨੇ ਇਹਨਾਂ ਦੀਆਂ, ਜਿਹੜੀਆਂ ਲੋਕ ਜਿਹੜੇ ਨੇ।
ਆਹ ਵੇਖੋ, ਇਹ ਕਹੋਗੇ ਰਲ ਕੇ ਮੈਚ ਖੇਡਣ ਡਿਆ। ਵੇਖੋ ਅਕਾਲੀ ਦਲ ਦਾ ਨੁਮਾਇੰਦਾ ਤੇ ਉਦਾਂ ਕਹਿੰਦੇ ਆ ਰਲ ਕੇ ਵੇਖੋ ਕਿੱਦਾਂ ਫਰੈਂਡਲੀ ਮੈਚ ਹੋਣ ਡਿਆ।
ਆਹ ਦੇਖੋ, ਮੈਂ ਕਹਿ ਰਿਹਾ ਆ ਓਪੋਜੀਸ਼ਨ ਵਾਲੇ ਲੀਡਰ ਸਾਹਿਬ ਕੀ ਕਹਿੰਦੇ ਸੀ, ਵੀਡੀਓ ਹੈ ਨਹੀਂ।
ਆਹ ਵੇਖੋ ਰਲ ਕੇ ਆਹ
ਆ ਜਿਹੜੀ ਕੱਲ ਫੋਟੋ ਪਾਈ ਹੈ, ਆ ਨਾਲ ਟੇਬਲ ਤੇ ਬਿਸਕੁਟ ਵੀ ਪਏ ਨੇ, ਚਾਹ ਵੀ ਪੀ ਰਹੇ ਨੇ।
ਚਾਹ ਵੀ ਪੀ
ਇਹ ਕੌਣ ਨੇ? ਆ ਨਾਲ ਬੰਦੇ ਕੌਣ ਨੇ? ਇਹ ਕੀ ਆ ਕੀ?
ਵੇਖੋ, ਅਕਾਲੀ ਵੀ ਨਾਲ ਆਪ ਇਹ ਸਾਰੇ ਰਲ ਕੇ ਮੈਚ ਖੇਡਣ ਡਏ ਆ, ਅਕਾਲੀ ਤੇ ਕਾਂਗਰਸੀ ਵੀ ਨਾਲ ਆ।
ਜ਼ਰੂਰ ਜੀ ਕੰਨਵਾਲ ਹੈਗੇ ਸੀ, ਧਾਰੀਵਾਲ ਨਹੀਂ। ਜ਼ਰੂਰ ਜੀ ਧਾਰੀਵਾਲ ਨਹੀਂ ਕੋਈ ਕੰਨ।
ਸੋ ਕਹਿਣ ਦਾ ਭਾਵ, ਮੈਂ ਇੱਕੋ ਗੱਲ ਕਹੂੰਗਾ, ਵਿਰੋਧੀ ਧਿਰ ਦੇ ਵਿੱਚ ਅਸੀਂ ਵੀ ਰਹੇ ਹਾਂ, ਪਰ ਆਪਣੀ ਮਰਿਆਦਾ ਤੇ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ। ਐਡੀ ਭੱਦੀ ਸ਼ਬਦਾਵਲੀ ਜਿਹੜੀ ਹੈ।
ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤਾਂ ਨਾਲ ਦੇ ਨਾਲ ਜਿਹੜੇ ਐਮਐਲਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਕੋਠੀ 'ਚ, ਦਫ਼ਤਰ 'ਚ ਉਹਨਾਂ ਦੇ ਗਏ, ਜਿਹੜੀ ਉਹਨਾਂ ਸ਼ਬਦਾਵਲੀ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ, ਮੈਂ ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ। ਲੋਕਾਂ ਨੂੰ ਅੱਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ, ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ। ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਤੋਹੀਨ ਕੀਤੀ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ ਤੇ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਹੋਣੀ ਚਾਹੀਦੀ ਹੈ। ਇਹ ਬੁਖਲਾ ਗਏ ਨੇ। ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲਦੀਆਂ, ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ੍ਹ ਵੀ ਮੈਂਬਰ ਆਫ ਪਾਰਲੀਮੈਂਟ ਡੇਰਾ ਬਾਬਾ ਨਾਨਕ ਬੀਡੀਓ ਕਲਾਨੌਰ ਦੇ ਦਫ਼ਤਰ ਗਿਆ। ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀਡੀਓ ਨੂੰ ਦਬਕੇ ਮਾਰੇ, ਸੈਕਟਰੀਆਂ ਨੂੰ ਦਬਕੇ ਮਾਰੇ। ਆਪਣੀ ਆਕੜਬਾਜ਼ੀ ਦਾ, ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ, ਜਿਹੜਾ ਬਹੁਤ ਨਿੰਦਣਯੋਗ ਹੈ। ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਦਬਕੇ ਕਿਹਨੂੰ ਮਾਰ ਰਿਹਾ। ਇਸ ਕਰਕੇ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ। ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ। ਇਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਿਆਲ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਪਾਂ ਅਫਸਰਾਂ ਦੇ ਨਾਲ ਖੜ੍ਹੇ ਆ, ਮੁਲਾਜ਼ਮਾਂ ਦੇ ਨਾਲ ਖੜ੍ਹੇ ਆ। ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਹਰ ਇੱਕ ਪਾਰਟੀ ਦੇ ਨੁਮਾਇੰਦੇ ਨੂੰ ਚੁੱਲ੍ਹਾ ਟੈਕਸ ਮਿਲ ਰਹੀਆਂ ਨੇ। ਇਸ ਕਰਕੇ ਇਹਨਾਂ ਦੀ ਬੁਖਲਾਹਟ ਦੀ ਕਾਰਨ ਇਹ ਹੈ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ, ਇੱਕ ਬਹਾਨਾ ਬਣਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀ ਇਹਨਾਂ ਜ਼ਿਲ੍ਹੇ ਗੁਰਦਾਸਪੁਰ 'ਚ ਜਿਹੜੀ ਇਹਨਾਂ ਡਿਪਟੀ ਕਮਿਸ਼ਨਰ ਤੇ ਕੀਤੀ ਆ, ਮੈਂ ਉਹਦੀ ਪੁਰਜ਼ੋਰ ਨਿੰਦਾ ਕਰਦਾ। ਅਸੀਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ। ਆਮ ਆਦਮੀ ਪਾਰਟੀ ਮੁਲਾਜ਼ਮਾਂ ਦਾ ਸਤਿਕਾਰ ਕਰਦੀ ਹੈ।
ਐਮਪੀ ਰੰਧਾਵਾ ਨੇ ਕਿਹਾ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਕਲਾਨੌਰ, ਉੱਥੇ ਕੋਈ ਗੁੰਡਾ ਟਾਈਪ ਦੇ ਜਿਹੜੇ ਗੋਪੀ ਗੋਲੀ ਨਾਲ ਗੈਂਗਸਟਰ ਵਾ, ਉਹ ਤੁਹਾਡੇ ਨਾਲ ਆਇਆ ਹੋਇਆ ਸੀਗਾ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿਹਨਾਂ ਕੀਤੇ ਨੇ? ਅੱਜ ਇਹਨਾਂ ਨੂੰ ਗੋਪੀ ਕੋਹਲੀ ਦਿਖ ਪਿਆ। ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ 2.5 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ 2022 'ਚ ਜਿਹੜੀ ਇਲੈਕਸ਼ਨ ਹੋਈ ਹੈ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂ ਭਗਵਾਨਪੁਰੀ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ, ਵੀ ਆਪਣੀ ਸ਼ਾਲ
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਉਹ ਕਹਿੰਦੇ ਜੀ ਫਿਰ ਇਹ ਤੇ ਉਹ ਹੋ ਗਿਆ, ਇੱਕ ਮੁੱਠੀ ਚੁੱਕ ਲਓ ਦੂਜੀ ਤਿਆਰ, ਤੇ ਦੂਸਰੀ ਪਾਰਟੀ ਵੀ ਉਸੇ ਕਦਮਾਂ ਤੇ ਚੱਲੇਗੀ ਜੀ ਫਿਰ?
ਉਸੇ ਲਈ
ਬਿਲਕੁਲ ਨਹੀਂ ਚੱਲੇਗੀ। ਅਸੀਂ ਕਦੀ ਕਦੀ ਕਿਸੇ ਦੀ ਸਪੋਰਟ ਕੀਤੀ ਹੈ? ਡੇਰਾ ਬਾਬਾ ਕਾਹਦੀ ਸਪੋਰਟ ਕੀਤੀ ਹੈ?
ਦਫ਼ਤਰ ਆ ਗਿਆ ਤਾਂ ਸਰਕਾਰੀ ਹੋ ਗਈ।
ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ, ਹਰ ਪਾਰਟੀ ਦਾ ਬੰਦਾ ਆ ਸਕਦਾ ਹੈ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਸਤੇ ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ। ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ ਆਪਾਂ।
ਰੰਧਾਵਾ ਸਾਹਿਬ, ਸਾਡੇ ਪੱਤਰਕਾਰ ਸਾਥੀ ਨੇ ਸਵਾਲ ਕੀਤਾ ਕਿ ਇੱਕ ਮੁੱਠੀ ਚੁੱਕ ਲੈ ਦੂਸਰੀ ਤਿਆਰ ਹੈ। ਜਿਵੇਂ ਇਹ ਬੇਸ਼ੱਕ ਮੰਨਦੇ ਆ ਕਿ ਰਵਾਇਤੀ ਪਾਰਟੀ ਵੱਲੋਂ ਇਹ ਰੀਤਾਂ ਚਲਾਈਆਂ ਗਈਆਂ ਸਨ, ਵੋਟਾਂ ਦੀ ਕੱਟ ਵੱਢ, ਨਾਮਜ਼ਦਗੀ ਪੱਤਰ ਸਰਪੰਚੀਆਂ ਜਿਹੜੀਆਂ ਕਾਗਜ਼ਾਂ 'ਤੇ ਰੱਦ ਕਰਕੇ ਦੇ ਦੇਣੀਆਂ, ਪਰ ਹੁਣ ਇਸ ਸਰਕਾਰ ਦੇ ਦੌਰਾਨ ਵੀ ਪੁਖਤਾ ਉਦਾਹਰਨ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਸੁੰਦੜ ਦੀ ਬੀਤੇ ਦਿਨ ਵੀਡੀਓ ਵਾਇਰਲ ਹੁੰਦੀ ਹੈ। ਸਰਪੰਚ ਮੌਜੂਦਾ ਕਾਂਗਰਸੀ, ਉਹਦੀ ਵੋਟ ਕੱਟ ਦਿੱਤੀ ਜਾਂਦੀ ਹੈ, ਉਹਦੇ ਪਰਿਵਾਰ ਦੀਆਂ ਸਾਰੀਆਂ ਵੋਟਾਂ 18 ਕੱਟ ਦਿੱਤੀਆਂ ਜਾਂਦੀਆਂ ਨੇ। ਉਹ ਵਿਚਾਰਾ ਕੰਧਾਂ ਨਾਲ ਵੱਜ ਰਿਹਾ ਪ੍ਰਸ਼ਾਸਨ। ਕੀ ਕਹਿਣਾ ਤੁਹਾਡਾ?
ਮੈਂ ਤੁਹਾਨੂੰ ਇਹਨਾਂ ਦੀ ਪਿਛਲੀ ਜਿਹੜਾ ਸਮਾਂ ਬੀਤਿਆ, ਜਿਹੜੀ ਪਿਛਲੀ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋਈਆਂ, ਇੱਥੋਂ ਤੱਕ ਕਿ ਬੀਡੀਓ ਦਫ਼ਤਰਾਂ ਨੂੰ ਜਿੰਦਰੇ ਮਾਰੇ ਗਏ, ਦਫ਼ਤਰਾਂ 'ਚ ਕੋਈ ਮੁਲਾਜ਼ਮ ਨਹੀਂ। 99% ਜਿਹੜੀਆਂ ਇਲੈਕਸ਼ਨਾਂ ਪੰਚਾਇਤਾਂ ਦੀਆਂ ਹੋਈਆਂ, ਇਹਨਾਂ ਦੇ ਬੰਦੇ ਬਣੇ ਗਏ, ਕਿਸੇ ਨੂੰ ਦਫ਼ਤਰਾਂ ਦੇ ਅੰਦਰ ਵੜਨ ਨਹੀਂ ਦਿੱਤਾ। ਅੱਜ ਉਹੀ ਦਫ਼ਤਰ ਨੇ ਜਿਹੜੇ ਸਵੇਰ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਮੁਲਾਜ਼ਮ ਕੰਮ ਕਰ ਰਹੇ ਨੇ। ਇਹ ਸਿਰਫ ਇੱਕ ਇਲਜ਼ਾਮ ਹੈ ਪਾਰਟੀ ਤੇ ਲਾਉਣਾ, ਇਹਨਾਂ ਨੂੰ ਬੰਦੇ ਨਹੀਂ ਲੱਭ ਰਹੇ, ਇਹ ਕਾਰਨ ਹੈ ਇਹਨਾਂ ਦਾ ਕਿ ਸਾਡੇ ਤੇ ਲਾਉਂਦੇ ਨੇ, ਇਲਜ਼ਾਮ ਲਾਉਂਦੇ ਨੇ।
ਸਾਡਾ ਸਵਾਲ ਹੈ ਕਿ ਜਿਹੜੀਆਂ ਵੋਟਾਂ ਕੱਟਣ ਦਾ ਜਾਂ ਕੋਈ ਹੋਰ ਧੱਕੇਸ਼ਾਹੀ ਦਾ, ਆਮ ਆਦਮੀ ਪਾਰਟੀ ਤੋਂ ਇਦਾਂ ਦੀਆਂ ਉਮੀਦਾਂ
ਨਹੀਂ, ਉਹ
ਬਿਲਕੁਲ ਨਹੀਂ ਉਮੀਦ ਜੀ। ਅੱਜ ਵੀ ਆਮ ਆਦਮੀ ਪਾਰਟੀ ਐਸੀ ਰਾਜਨੀਤੀ ਤੇ ਵਿਸ਼ਵਾਸ ਨਹੀਂ ਰੱਖਦੀ।
ਬਾਤ ਕਰ ਲਿਓ ਪਹਿਲਾਂ।
ਇਸ ਕਰਕੇ
ਬੋਲੋ, ਮਾਈਕ ਇੱਥੇ ਆਵਾਜ਼ ਆਈ ਨਹੀਂ, ਬੋਲੋ ਤੁਸੀਂ, ਆਵਾਜ਼ ਆਈ ਨਹੀਂ, ਬੋਲੋ, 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 ਰਹਿਣ ਦਿਓ।
ਰਹਿਣ ਦਿਓ, ਰਹਿਣ ਦਿਓ।
ਆਈ ਨਹੀਂ ਆਵਾਜ਼।